ਚਾਚੀ ਜੀ ਡਿਊਟੀ ਤੇ ਨਹੀਂ ਜਾਂਦੇ, ਬਸ ਇੱਕੋ ਗੱਲ ਹੀ ਕਰੀ ਜਾਂਦੇ ਆ, ਮੈਨੂੰ ਗੁਰਪ੍ਰੀਤ ਲਿਆ ਕੇ ਦਿਓ, ਮੈਂ ਉਹਦੇ ਨਾਲ ਗੱਲਾਂ ਕਰਨੀਆਂ ਆ, ਮੈਂ ਇਦਾਂ ਕਰਨਾ ਆ। ਬਥੇਰਾ ਸਮਝਾਇਆ ਵਾ ਪਰ ਸਮਝਦੇ ਹੀ ਨਹੀਂ ਆ ਤੇ ਇੱਕੋ ਗੱਲ ਹੀ ਕਰੀ ਜਾਂਦੇ ਆ। ਮਸਾਂ ਹੀ ਕਿਤੇ ਅੱਜ ਘੱਲਿਆ ਵਾ, ਤੁਹਾਨੂੰ ਪਤਾ ਸਹੀ 15 ਦਿਨ ਤੇ ਹੋ ਗਏ ਆ ਅੱਜ।
ਚਲੋ ਇਹੀ ਵੀ ਕੰਮ ਕੁੰਮ ਤੈਨੂੰ ਮੈਂ ਆਂਦੀ ਵੀ ਕੰਮ ਕੁੰਮ ਇਹਨੂੰ ਲਾਇਆ ਕਰ, ਜਿਹੜੀ ਮੈਂ ਤੈਨੂੰ ਗੱਲ ਕਹਿੰਦੀ ਹੁੰਦੀ ਸੀ ਵੀ ਚੱਲ ਹੁਣ ਨਿਆਣੀ ਆ, ਫਿਰ ਸਿਆਣੀ ਵੀ ਹੋਣੀ ਆ, ਤੇ ਚਲੋ ਕੰਮ ਸਿੱਖਿਆ ਹੋਊਗਾ ਤੇ ਉਹਦੇ ਕੰਮ ਆਵੇਗਾ ਕਿਤੇ। ਤੇ ਤੈਨੂੰ ਆਹ ਥੋੜਾ ਕਿਹਾ ਵੀ ਇਹਨੂੰ ਦੇ ਕੇ ਮਾਰ ਦੇ ਕੋਹ ਇਹਨੂੰ।
ਭੂਆ ਜੀ, ਇਦਾਂ ਦੀਆਂ ਗੱਲਾਂ ਨਾ ਕਰੋ ਹੁਣ ਤੁਸੀਂ। ਹੁਣ ਜਾਂਦੇ ਜਾਂਦੇ ਨਾ ਸਾਡੇ ਘਰ ਕਪੱਤ ਨਾ ਪਾ ਕੇ ਜਾਇਓ। ਹੁਣ ਇਦਾਂ ਕਿੱਦਾਂ ਨਾਂ ਲਾ ਦਈਏ ਉਹਦਾ, ਦੱਸ? ਨਾਲੇ ਉਹਨੇ ਕੁਛ ਕੀਤਾ ਹੀ ਨਹੀਂ ਆ, ਮੈਨੂੰ ਯਕੀਨ ਵਾ ਉੱਤੇ।
ਤੁਹਾਨੂੰ ਤੇ ਭੂਆ ਚੰਗੀ ਲੱਗਣੀ ਆ, ਸਲਾਹ ਜੋ ਹੁੰਦੀ ਆ ਨਾ ਤਾਂ ਕਰਕੇ।
ਤੇ ਫਿਰ ਕੀ ਹੋਇਆ ਸੰਦੀਪ, ਜੇ ਮੈਂ ਭੂਆ ਲਾਗੇ ਬਹਿ ਗਈ ਆ ਤੇ? ਇਹਦੇ ਵਿੱਚ ਮੈਨੂੰ ਨਹੀਂ ਲੱਗਦਾ ਵੀ ਕੋਈ ਗਲਤ ਕੀਤਾ ਵਾ ਮੈਂ।
ਤੇ ਤੁਸੀਂ ਪੱਕੇ ਭੂਆ ਕੋ ਚੱਲ ਜਾਓ ਹਾਂ।
ਕਿਉਂ ਮੈਂ ਚੱਲ ਜਾਂ ਭੂਆ ਕੋ?